ਵੇਖ ਲਾ, ਅਜੇ ਤੱਕ ਇਹਨੇ ਧੁੱਪੇ ਨਹੀਂ ਇਹਨੂੰ ਪਾਇਆ। ਮੈਂ ਸੀਮਾ ਨੂੰ ਚੇਚਾ ਕੱਢ ਕੇ ਕਹਿ ਕੇ ਗਈ ਹਾਂ ਵੀ ਪੁੱਤ, ਇਹਨੂੰ ਧੁੱਪੇ ਪਾ ਦੇ ਤੇ ਚੱਲ ਧੁੱਪ ਲੱਗ ਜੂਗੀ, ਸੁੱਕ ਜੂਗੀ ਤੇ ਚੱਲ ਬਾਕੀ ਤੇ ਚੁੱਕ ਕੇ ਇੱਧਰ ਉੱਧਰ ਕਰ ਹੀ ਦਊਗੀ। ਆਖੇ ਨਹੀਂ ਲੱਗਦੀਆਂ ਨਾ, ਕੀ ਇਹਦੇ ਨਾਲ ਰਹਿਣਾ ਇਹਨਾਂ ਦੇ। ਤੇ ਆ ਮੈਂ ਸਰਿਆ ਲਿਆ ਵਾ, ਇੱਥੇ ਮੇਰਾ ਚੁੱਲ੍ਹਾ, ਗੈਸ ਚੁੱਲ੍ਹਾ ਆ ਜਾਣਾ, ਨਾਲੇ ਠੰਡ ਹੈਗੀ ਆ, ਥੋੜਾ ਇੱਥੇ ਥਾਂ ਆ, ਬੜਾ ਵਧੀਆ ਰੋਟੀ ਮੇਰੀ ਪੱਕ ਜਾਣੀ ਆ। ਟੈਨਸ਼ਨ ਨਹੀਂ ਮੈਨੂੰ ਕੋਈ ਲੋੜ ਇਹਨਾਂ ਦੀ ਲੈਣ ਦੀ, ਸਾਂਭਣ ਨਾ ਸਾਂਭਣ ਕੋਈ ਗੱਲ ਨਹੀਂ ਆ, ਆਪੇ ਪਾਉਂਦੀਆਂ ਰਹਿਣਗੀਆਂ, ਨਹੀਂ ਪਾਈ ਤੇ ਮੈਂ ਹੁਣ ਕੀ ਕਰਾਂ?
ਭੈਣ ਜੀ, ਭੈਣ ਜੀ।
ਲੱਗਦਾ ਕੋਈ।
ਕੌਣ ਹੈ?
ਹਾਂਜੀ ਭੈਣ ਜੀ, ਆ ਜਾਓ।
ਇੱਥੇ ਜੇ? ਮੈਂ ਉਹ ਪੁੱਛਣ ਲੱਗੀ ਵੀ ਸੀਮਾ, ਤੇਰੀ ਮੰਮੀ ਕਿੱਥੇ ਆ?
ਉਧਰ ਆਂਟੀ।
ਅੱਛਾ।
ਆ ਜਾਓ ਅਮਰਜੀਤ ਭੈਣ ਜੀ।
ਆਵੇ ਆ ਗਈ ਆ। ਮੈਂ ਤੇ ਨਾ ਸੀਮਾ ਨੂੰ ਪੁੱਛਣ ਡਈ ਹਾਂ, ਮੈਂ ਕਿਹਾ ਤੇਰੀ ਮੰਮੀ ਕਿੱਥੇ ਆ? ਤੇ ਉਹਨੇ ਚਿਰ ਨੂੰ ਤਾਂ ਆਵਾਜ਼ ਹੀ ਦੇ ਦਿੱਤੀ ਆ।
ਸਟੋਰ 'ਚ ਲੱਗੀ ਸਾਂ, ਹੋਰ ਮੈਂ ਕਿੱਥੇ ਜਾਣਾ?
ਉਹ ਤੇ ਗੱਲ ਠੀਕ ਆ, ਤੇ ਮੈਂ ਵੀ ਨਾ ਤੁਹਾਡੇ ਵੱਲ ਕੰਮ ਆਈ ਨਿੱਕਾ ਜਿਹਾ।
ਦੱਸੋ।
ਜਾਂ ਤੇ ਭੈਣ ਜੀ ਮੈਨੂੰ ਉਹ ਨਾ ਸਿਲੰਡਰ ਮੁੱਕ ਗਿਆ ਈ, ਜਾਂ ਤੇ ਮੈਨੂੰ ਰੁਪਈਆ 1000 ਕੁ ਦਿਓ ਤੇ ਜਾਂ ਮੈਨੂੰ ਸਿਲੰਡਰ ਭਰਿਆ ਦਿਓ। ਤੈਨੂੰ ਪਤਾ ਰੋਟੀ ਪਾਣੀ ਦਾ ਟਾਈਮ ਆ, ਹੈਂ? ਤੇ ਫਿਰ ਹੁਣ ਅੱਜ ਇੱਕ ਉਹ ਤੈਨੂੰ ਪਤਾ ਕਿਸੇ ਵੇਲੇ ਭਰਨ ਵਾਲੇ ਟਾਈਮ ਨਾਲ ਆਉਂਦੇ, ਤਰੀਕ ਨਾ ਹੁੰਦੀ ਵੀ ਇੰਨੀ ਤਰੀਕ ਨੂੰ ਭਰਨਾ, 22 ਦਿਨੀਂ ਤੇ ਮਿਲਦਾ ਵਾ। ਤੇ ਅਜੇ 2-4 ਦਿਨ ਰਹਿੰਦੇ। ਤੇ ਮੈਂ ਹੁਣ ਮੇਰਾ ਇਰਾਦਾ ਬਲੈਕ ਹੀ ਭਰਾ ਲਾਂ, ਤੇ ਜੇ ਤੇ ਤੁਹਾਡੇ ਕੋਲ ਭਰਿਆ ਹੈਗਾ ਵਾ ਤੇ ਮੈਨੂੰ ਦੇ ਦਿਓ, ਤੇ ਨਹੀਂ ਤੇ ਫਿਰ ਮੈਨੂੰ 1000 ਰੁਪਈਆ ਦਿਓ।
ਮੇਰੀ ਸੁਣ ਗੱਲ, ਨਾ ਤੇ ਮੇਰੀ ਆਈ ਅਜੇ ਪੈਨਸ਼ਨ, ਪੈਨਸ਼ਨ ਆਉਣ ਚ ਵੀ ਟਾਈਮ ਹੈਗਾ, ਪੈਨਸ਼ਨ ਆਊਗੀ ਤਾਂ ਤੈਨੂੰ ਮੈਂ 1000 ਰੁਪਈਆ ਦਊਂਗੀ। ਦੂਜੀ ਸੁਣ ਗੱਲ, ਸਿਲੰਡਰ ਦੋ ਆ ਸਾਡੇ ਘਰ, ਇੱਕ ਲਾਇਆ ਈ ਸੀਮਾ ਨੇ ਤੇ ਇੱਕ ਮੈਂ ਲੱਗੀ ਇੱਧਰ ਸਟੋਰ ਚ ਲਾ ਕੇ ਤੇ ਆਪਣੀ ਵੱਖਰੀ ਰੋਟੀ ਪਕਾਉਣ।
ਤੂੰ ਕਿਉਂ ਵੱਖਰੀ ਰੋਟੀ ਪਕਾਉਣ ਲੱਗੀ ਆਂ?
ਤੇ ਕੀ ਕਰਾਂ ਫਿਰ?
ਅਹੇ ਮੈਂ ਸਿਲੰਡਰ ਲਾ ਕੇ ਸਟੋਰ 'ਚ ਰੋਟੀ ਪਕਾਉਣ ਲੱਗੀ ਆਂ।
ਆ ਮੈਂ ਰਸੋਈ ਬਣਾਈ ਵੇਲਾ, ਕੱਢ ਦਿੱਤਾ ਸਮਾਨ ਬਾਹਰ ਸਾਰਾ, ਕੱਢ ਕੇ ਤੇ ਉੱਥੇ ਮੈਂ ਗੈਸ ਚੁੱਲ੍ਹਾ ਰੱਖਿਆ ਈ, ਸਿਲੰਡਰ ਲਾਇਆ ਈ, ਹੁਣ ਭਾਂਡੇ ਭੂੰਡੇ ਆਪਣੇ ਰੱਖ ਲਏ ਆ, ਆਪਣੀ ਪਕਾਉਣੀ ਤੇ ਆਪਣੀ ਖਾਣੀ।
ਮੇਰੀ ਸੁਣ ਗੱਲ, ਕਮਲੀ ਨਾ ਬਣ। ਤੂੰ ਕਿਉਂ ਘਰੋਂ ਨਿਕਲਣਾ ਸਟੋਰਾਂ 'ਚ? ਸਭ ਕਾਹੇ ਦੀ ਤੂੰ ਮਾਲਕ ਆ, ਹੈਂ? ਮਾਵਾਂ ਥੋੜਾ ਨਿਕਲਦੀਆਂ। ਮੇਰੀ ਸੁਣ ਗੱਲ, ਆ ਲੱਕੀ ਸੀਮਾ ਨੂੰ ਕੱਢ। ਅੱਗੇ ਉਹ ਗਈ ਕਿ ਨਹੀਂ ਬਾਹਰ? ਘਰ ਘਰ ਤੁਰੀ ਫਿਰਦੀ ਓ। ਇਹਨਾਂ ਕੰਮਾਂ ਨੂੰ ਤੇ ਅੱਡ ਹੁੰਦੀਆਂ, ਵਾਗਡੋਰਾਂ ਖੁੱਲੀਆਂ ਸਾਡੀਆਂ ਹੋਣ, ਨਾ ਹੀ ਸੱਸ ਮਾਂ ਨੂੰ ਪੁੱਛ ਕੇ, ਨਾ ਕਿਸੇ ਦੇਰ ਜੇਠ ਨੂੰ ਪੁੱਛ ਕੇ, ਤੇ ਗਲੀ ਗਲੀ ਤੁਰੀਆਂ ਫਿਰੀਆਂ, ਕਦੀ ਆਓ ਘਰ, ਕਦੀ ਆਓ ਘਰ। ਪੁੱਛਿਆ ਤੈਨੂੰ ਆਣ ਕੇ ਕਦੀ ਉਹਨੇ?
ਨਾ ਕੋਈ ਬਣਾਉਣ ਦੀ ਚਿੰਤਾ।
ਮੈਂ ਤੇ ਤੂੰ ਤੇ ਅੰਦਰ ਵੜ ਕੇ ਬੈਠੀ ਰਹਿਨੀ, ਮੈਂ ਤਾਂ ਸਭ ਕੁਝ ਵੇਹਨੀ ਆ। ਆਓ ਘਰੋਂ ਨਿਕਲੀ ਤੇ ਆਓ ਘਰ, ਤੇ ਆਓ ਘਰੋਂ ਨਿਕਲੀ ਤੇ ਆਓ ਘਰ। ਬਾਕੀ ਗੱਲ ਸੁਣ ਮੇਰੀ, ਪੈਸਾ ਧੇਲਾ ਭੈਣ ਖੁੱਲਾ, ਉੱਠਦੀ ਤੇ ਉਹਨੂੰ ਲੈ ਕੇ ਸ਼ਹਿਰ ਨੂੰ ਤੁਰ ਪੈਂਦੀ ਹੈ। ਮੇਰੀ ਗੱਲ ਸੁਣ, ਤੂੰ ਨਾ ਅੱਡ ਹੋ, ਇਹਨਾਂ ਨੂੰ ਕਰ। ਤੂੰ ਕਿਉਂ ਅੱਡ ਹੋਵੇਂ? ਵੇਖ ਲਾ ਮੇਰੀ ਨੂੰਹ, ਕਿਤੇ ਕੰਨ 'ਚ ਪਾਈ ਨਹੀਂ ਦੁਖਦੀ।
ਕਦੀ ਮਾੜੀ ਚੰਗੀ ਗੱਲ ਨਹੀਂ ਆਖੀ, ਕਦੀ ਸਾਡੇ ਘਰ ਅੱਡ ਅਡਾਈ ਵਾਲੀ ਗੱਲ ਨਹੀਂ ਹੋਈ। ਸਾਰਾ ਪੈਸਾ ਧੇਲਾ ਜ਼ਿੰਮੇਵਾਰੀ ਸਾਰੀ ਮੇਰੇ ਹੱਥ 'ਚ ਆ, ਤੇ ਤੂੰ ਤਾਂ ਪਹਿਲਾਂ ਹਥਿਆਰ ਸੁੱਟ ਕੇ ਬਹਿ ਗਈ ਆ।
ਤੇ ਕੀ ਕਰਾਂ, ਜਿੰਨਾ ਇਹਨਾਂ ਨੂੰ ਮੈਂ ਸਾਂਭ ਸਾਂਭ ਰੱਖਿਆ ਸੀ ਨਾ, ਓਨਾ ਹੀ ਨਾ, ਉਹ ਵੀ ਬੋਲ ਬਾਲ ਕੇ ਤੇ ਨਿਕਲ ਗਈ ਹੈ। ਇਸੇ ਕੰਮਾਂ ਵਾਸਤੇ ਨਿਕਲੀ ਉਹ। ਹੁਣ ਫਿਰਦੀ ਹੈ ਨਾ ਘਰ ਘਰ, ਜਾਂਦੀ ਹੈ ਨਾ ਰਾਣੇ ਨਾਲ ਘੁੰਮਣ।
ਜਾਂਦੀ ਹੈ।
ਤੇ ਇੱਥੇ ਨਹੀਂ ਨਾ ਜਾਇਆ ਜਾਂਦਾ, ਇੱਥੇ ਬੰਦਸ਼ ਸੀ ਥੋੜੀ।
ਆ 50 ਵਾਰਾਂ ਤੇ ਮੇਰੇ ਘਰ ਹੀ ਆ ਜਾਂਦੀ ਹੈ।
ਤੇ ਵਿਹਲੀ ਹੈ ਨਾ।
ਵਿਹਲੀ ਆ ਨਾ, ਪਕਾ ਲਈਆਂ ਦੋ ਟਿੱਕੀਆਂ, ਅਗਲਾ ਤੇ ਤੁਰ ਜਾਂਦਾ ਹੀ ਬਾਹਰ ਨੂੰ ਤੇ ਆਪ ਘਰ ਘਰ ਫਿਰਨ ਨੂੰ।
ਤੂੰ ਦੱਸ, ਇਹ ਗੱਲ ਚੰਗੀ ਹੈ ਫਿਰ? ਨਹੀਂ ਨਾ ਚੰਗੀ। ਇਹੋ ਟੋਕਦੀ ਹਾਂ ਨਾ ਮੈਂ, ਇਹੀਓ ਗੱਲਾਂ ਤੋਂ ਟੋਕਦੀ ਹਾਂ ਤੇ ਇਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਭੈਣ।
ਹੁਣ ਆ ਵੱਡੀ ਨੂੰ ਵੀ ਇਸੇ ਗੱਲਾਂ ਤੋਂ ਟੋਕਦੀ ਹਾਂ, ਇਹ ਵੀ ਨਹੀਂ ਮੇਰੀ ਸੁਣਦੀ। ਫਿਰ ਮੈਂ ਕਿਹਾ ਤੁਸੀਂ ਮੇਰੀ ਸੁਣਨੀ ਨਹੀਂ ਨਾ, ਮੈਂ ਕਿਸੇ ਨੂੰ ਪਿੰਸ਼ਨ ਦਾ ਪੈਸਾ ਨਹੀਂ ਇੱਕ ਵੀ ਦੇਣਾ। ਮੈਂ ਆਪਣੀ ਰੋਟੀ ਭੈਣ ਵੱਖਰੀ ਆਪੇ ਪਕਾ ਲੈਣੀ, ਖਾ ਲੈਣੀ, ਦੋ ਫੁਲਕੇ ਲਾਉਣੇ ਆ, ਪਕਾਈ ਤੇ ਖਾਧੀ।
ਵੇਖ ਲਾ, ਤੂੰ ਆਨੀ ਹੈ ਲੱਕੀ ਤੇ ਸੀਮਾ ਬੜੇ ਚੰਗੇ ਆ, ਵੇਖ ਲਈ ਨਾ ਚੰਗਿਆਈ। ਜਦੋਂ ਭੈਣ ਦੂਜੀ ਆਵੇ ਤੇ ਫੇਰ ਪਤਾ ਲੱਗਦਾ ਘਰ 'ਚ ਵੀ ਕੀ ਭਾਅ ਵਿਕਦੀ ਆ। ਅੱਡ ਨਾ ਹੋ, ਇਹਨਾਂ ਦਾ ਕਰ ਸਭ ਕੁਛ ਅੱਡ, ਸਭ ਕੁਛ ਤੂੰ ਆਪਣੇ ਹੱਥ 'ਚ ਰੱਖ। ਇਹ ਥੋੜਾ ਤੇਰੀ ਕਿੱਡੀ ਇਹ ਕਿਤੇ ਇੰਨੀ ਉਮਰ ਆਪਣੀ ਕਿਤੇ ਲੰਘਣੀ ਪਾ ਕੇ ਕਿਸ ਤਰ੍ਹਾਂ ਤਵੇ ਤੇ ਹੱਥ ਸੜਾਏਂਗੀ। ਆਪਾਂ ਤੇ ਹੁਣ ਉਹ ਗੱਲ ਉਮਰ ਦੇ ਹਿਸਾਬ ਨਾਲ ਦਿਸਣਾ ਵੀ ਥੋੜਾ ਵਾ।
ਕੀ ਕਰਨਾ, ਜਦੋਂ ਉਹਦਾ ਪਿਓ ਹੁੰਦਾ ਸੀ ਨਾ, ਰਾਜ ਕਰ ਲਿਆ। ਹੁਣ ਪੁੱਤਾਂ ਦੇ ਰਾਜ ਵਿੱਚ ਮੈਨੂੰ ਰਾਜ ਨਹੀਂ ਮਿਲਿਆ। ਉਹ ਜਿਸ ਤਰ੍ਹਾਂ ਨਿਕਲ ਗਿਆ, ਇਹ ਵੀ ਇਸ ਤਰ੍ਹਾਂ ਹੀ ਆਂਦੇ ਅਸੀਂ ਐਸ਼ ਕਰੀਏ, ਬੁੱਢੜੀ ਜਿੱਧਰ ਮਰਜ਼ੀ ਜਾਵੇ। ਫਿਰ ਮੈਂ ਕਿਹਾ ਕੀ ਖਪਾਣਾ ਇਹਨਾਂ ਨੂੰ, ਕੀ ਇਹਨਾਂ ਨਾਲ ਸਿਰ ਖਪਾਵਾਂ ਮੈਂ। ਇੱਕ ਘਰੋਂ ਨਿਕਲ ਗਈ ਆ, ਇੱਕ ਤੇ ਇੱਥੇ ਰਵੇ। ਮੈਂ ਆਖਿਆ ਮੈਂ ਆਪੇ ਸਟੋਰ 'ਚ ਭੈਣ ਬਣਾ ਲੈਣੀ ਆ, ਕੋਈ ਗੱਲ ਨਹੀਂ। ਕੀ ਕਰਾਂ ਫਿਰ, ਕੀ ਕਰਾਂ, ਕਿੰਨੇ ਕੁ ਇਹਨਾਂ ਦੇ ਪੁੱਤੜੇ ਵੇਲਾ ਮੈਂ।
ਭੈਣ ਜੁਰਤ ਰੱਖ ਆਪਣੀ, ਤੇਰੇ ਬੰਦੇ ਦਾ ਸਭ ਕੁਝ ਤੇਰੇ ਕੋਲ ਹੀ ਆ। ਚੱਲ ਕੀ ਆ, ਜ਼ਮੀਨ ਵੰਡ ਲਈ ਆ, ਤੇਰੇ ਕੋਲ ਤੇ ਸਭ ਕੁਝ ਹੀ ਆ ਨਾ, ਹੈ ਕਿ ਨਹੀਂ? ਤੂੰ ਇਹ ਆਪ ਨਾ ਅੱਡ ਹੋਈ, ਮੇਰੀ ਸੁਣ ਲੈ ਗੱਲ, ਆ ਮੇਰੇ ਵਾਂਗੂ ਰਿਹਾ ਕਰ। ਵੇਖਿਆ ਹੀ ਨਾ ਮੇਰੀ ਨੂੰਹ ਨੇ ਕਦੀ ਮਾੜੀ ਚੰਗੀ ਆਖੀ? ਆਖ ਅੱਡ ਹੋਣ ਦਾ। ਮੈਨੂੰ ਤੇ ਇਹ ਡਰ ਆਉਂਦਾ ਵਾ ਕਿਤੇ ਆ ਜਿਹੜੀ ਤੇਰੀ ਨਿੱਕੜੀ ਆ ਨਾ, ਇਹ ਜਾਂਦੀ ਕਿਤੇ ਸਾਡਾ ਘਰ ਹੀ ਨਾ ਪੁੱਟ ਦੇ, ਘਰ ਘਰ ਫਿਰਦੀ ਹੋਏ।
ਤਾਂ ਤੂੰ ਨਾ ਆਉਣ ਦਿਆ ਕਰ, ਤੂੰ ਕਿਉਂ ਆਉਣ ਦਿੰਦੀ?
ਜੇ ਕੁਛ ਤੇਰੇ ਘਰ ਰੰਗ ਲੱਗ ਗਏ, ਮੈਂ ਨਹੀਂ ਰੰਗ ਭਾਗ ਮੇਰੇ ਘਰ ਵੀ ਨਾ ਲੱਗ ਜਾਣ।
ਨਹੀਂ, ਜਦੋਂ ਉਹ ਇੱਥੇ ਸੀ ਤੇ ਤੂੰ ਇੱਥੇ ਚੱਲ ਕੇ ਆਉਣੀ ਹਾਂ, ਹੈਂ? ਹੁਣ ਤੈਨੂੰ ਪਤਾ ਲੱਗਦਾ ਵੀ ਮੇਰੇ ਘਰ ਆਉਂਦੀ, ਹੁਣ ਤੈਨੂੰ ਦੁੱਖ ਲੱਗਦਾ। ਉਦੋਂ ਇੱਥੇ ਮਿਲਣ ਆਉਣੀ ਹਾਂ ਚੇਚਾ, ਹੈਂ? ਗੱਲਾਂ ਚਾਰ ਕਰਕੇ ਜਾਨੀ, ਹੁਣ ਨਹੀਂ ਤੈਨੂੰ ਗੱਲਾਂ ਆਉਂਦੀਆਂ।
ਤੇ ਮਿਲਣ ਮੈਨੂੰ ਕੱਲੀ ਨੂੰ ਆਉਣੀ ਹੈ? ਤੁਹਾਨੂੰ ਵੀ ਤੇ ਨੂੰਹ ਸੱਸ ਨੂੰ ਮਿਲਣ ਆਉਣੀ ਸਾਂ।
ਉਹਨੂੰ ਹੀ ਜ਼ਿਆਦਾ ਮਿਲਦੀ ਸਾਂ, ਐਵੇਂ ਨਾ ਗੱਲਾਂ ਬਣਾਈ ਜਾ। ਜਦੋਂ ਬਾਹਰ ਤੋਂ ਗੇਟ ਤੋਂ ਬੂਹਾ ਖੜਕਾਉਣੀ ਹੈ ਨਾ, ਸੀਮਾ ਜਾ ਕੇ ਬੂਹਾ ਖੋਲਦੀ ਸੀ ਨਾ, ਤਾਂ ਸੀਮਾ ਨੂੰ ਸਤਿ ਸ੍ਰੀ ਅਕਾਲ ਬੁਲਾਤੀ, ਕਿੱਥੇ ਆ Shammi, ਕਿੱਥੇ ਆ Shammi ਕਰਦੀ ਹਾਂ, ਉਹਦੇ ਕੋਲ ਬਹਿਨੀ ਹਾਂ, ਉਹਦੀਆਂ ਗੱਲਾਂ ਸੁਣਦੀ ਹਾਂ। ਉਹ ਤੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਹੁੰਦੀ ਸੀ, ਮੈਨੂੰ ਸਭ ਪਤਾ, ਮਗਰ ਮੈਂ ਕੁਛ ਕਹਿੰਦੀ ਨਹੀਂ ਹਾਂ, ਮੈਂ ਕੋਈ ਗੱਲ ਨਹੀਂ ਹੈ। ਤੇ ਤੂੰ ਉਦੋਂ ਸਮਝਾ ਨਹੀਂ ਸਕਦੀ ਉਹਨੂੰ ਵੀ ਨਹੀਂ ਧੀਏ ਘਰ ਨਾ ਪੁੱਟ, ਸੱਸ ਕੋਈ ਸਦਾ ਰਹਿਣੀ ਆ, ਉਹਨੂੰ ਰੋਟੀ ਪਾਣੀ ਪਕਾਓ, ਖਾਓ ਚੰਗੀ ਤਰ੍ਹਾਂ, ਚੱਲੀ ਆਂ ਇੱਥੋਂ ਚੁੱਕ ਕੇ। ਉਦੋਂ ਤੇ ਤੂੰ ਸਮਝਾਇਆ ਨਾ, ਤੇ ਅੱਜ ਉਹ ਤੇਰੇ ਘਰ ਜਾਂਦੀ ਆ ਤੇ ਤੈਨੂੰ ਟੈਨਸ਼ਨ ਪੈ ਗਈ ਕਿ ਮੇਰੀ ਨੂੰਹ ਨੂੰ ਨਾ ਸਿਖਾ ਦੇਵੇ। ਅੱਜ ਤੈਨੂੰ ਪਤਾ ਲੱਗ ਗਿਆ, ਉਦੋਂ ਨਹੀਂ ਤੈਨੂੰ ਪਤਾ ਲੱਗਾ ਵੀ ਇਸ ਘਰ 'ਚ ਵੀ ਪਵਾੜਾ ਪੈਣ ਡਿਆ। ਜਦੋਂ ਆਪਣੇ 'ਚ ਪਿਆ ਤੇ ਹੁਣ ਤੈਨੂੰ ਪਤਾ ਲੱਗਾ, ਹੁਣ ਤੇਰਾ ਦਿਮਾਗ ਕੰਮ ਕੀਤਾ ਵੀ ਸਾਡੇ ਘਰ ਆਉਂਦੀ ਆ।
ਇੰਨੀਆਂ ਤੂੰ ਗੱਲਾਂ ਨਾ ਮੈਨੂੰ ਸੁਣਾ, ਨਾ ਤੇ ਤੇਰੇ ਘਰ ਦੀਆਂ ਨੇ ਮੈਨੂੰ ਗੱਲਾਂ ਹੀ ਦੱਸੀਆਂ ਤੇ ਨਾ ਮੈਂ ਗੱਲਾਂ ਸੁਣਨਾ। ਮੈਂ ਕਿਤੇ ਗੱਲਾਂ ਕਰਨ ਨੂੰ ਵਿਹਲੀ ਆ? ਹੁਣ ਵੀ ਮੈਂ ਤੇਰੇ ਵੱਲ ਕੰਮ ਹੀ ਆਈ ਆ। ਤੇਰੀ ਨੂੰਹ ਨੂੰ ਹੀ ਪਹਿਲਾਂ ਪੁੱਛਿਆ ਲੱਗੀ ਆ, ਓਨੇ ਚਿਰ ਨੂੰ ਤੂੰ ਕੂਪੀ ਆ। ਭੈਣ, ਮੈਂ ਕਿਤੇ ਨੂੰਹਾਂ ਨੂੰ ਸਿਖਾਉਂਦੀ ਫਿਰਦੀ, ਉਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਕੀ ਕਰਨਾ ਤੇ ਕੀ ਨਹੀਂ। ਤੇ ਨਾਲੇ ਉਤਰਾ ਤੇ ਬੜੀ ਤੂੰ ਚਾਦਰ ਆ ਤੇ ਘਰ ਤੂੰ ਫਿਰ ਸਾਂਭਦੀ ਓ। ਦੂਜਿਆਂ ਨੂੰ ਆਖਣ ਤੋਂ ਪਹਿਲਾਂ ਆਪਣਾ ਘਰ ਸਾਂਭੀ ਦਾ ਹੁੰਦਾ ਵਾ।
ਤੇ ਮੈਂ ਤੇ ਬਥੇਰਾ ਸਾਂਭਿਆ, ਜਿਹੜੀ ਤੇਰੀ ਦੂਜੇ ਕੁ ਦਿਨ ਤੁਰੀ ਰਹਿਨੀ ਹੈ, ਪੰਗਾ ਤੇ ਤੂੰ ਹੀ ਪਾ ਕੇ ਗਈ ਹੈ, ਸਿਆਪੇ ਤੇ ਤੂੰ ਹੀ ਪਾਏ ਸੀ, ਮੈਂ ਨਹੀਂ ਪਾਏ। ਮੈਂ ਤੇ ਬਥੇਰੀਆਂ ਸਾਂਭੀਆਂ ਸੀ, ਤੂੰ ਨਹੀਂ ਹਟਦੀ। ਤੈਨੂੰ ਆਹਨੀ ਆ ਤੂੰ ਮੇਰੇ ਕੋਲ ਬਹਿ ਤੇ ਤੂੰ ਉਹਦੇ ਕੋਲ ਜੁੜ ਕੇ ਜਾ ਕੇ ਬਹਿਨੀ ਹਾਂ ਤੇ ਗੱਲਾਂ ਹੀ ਸੁਣਾਨੀ ਹੈ ਤੇ ਬਹਿਨੀ ਹੈ ਨਾ।
ਇਹੋ ਤੇ ਗੱਲ ਤੈਨੂੰ ਮੈਂ ਸਮਝਾਉਣ ਡਈ ਆ ਤੇ ਵੀ ਭੈਣ ਪਹਿਲਾਂ ਹੀ ਜੋੜ ਕੇ ਰੱਖ ਦਵੋ ਨਾ, ਕਿਸੇ ਦੀ ਸਿੱਖਿਆ ਚ ਆਉਂਦੀਆਂ ਨਾ, ਮੈਂ ਸਿਖਾਇਆ ਹੀ ਤੇ ਨਾ ਮੇਰੇ ਲਾ ਚੋਚਾ, ਤੇਰੀਆਂ ਆਪੇ ਹੀ ਸਿੱਖੀਆਂ ਸਿਖਾ। ਅੱਛਾ, ਉਹਨੂੰ ਤੇ ਮੈਂ ਸਿਖਾਤਾ, ਤੇ ਉਹ ਜਿਹੜੀ ਤੇਰੀ ਵੱਡੀ ਆ, ਉਹ ਤੇਰੇ ਆਖੇ ਨੀ ਲੱਗਣ, ਤੈਨੂੰ ਆਂਦੇ ਆ ਅੱਡ ਹੋ, ਉਹਨੂੰ ਕਿਹਨੇ ਸਿਖਾਤਾ? ਇਹ ਗੱਲ
ਨਹੀਂ, ਉਹਨੂੰ ਹੁਣ ਵੱਡੀ ਨਿੱਕੀ ਨੂੰ ਵੇਖ ਕੇ ਵੱਡੀ ਨੂੰ ਵੀ ਰੰਗ ਲੱਗਾ ਲੱਗਣ, ਤੇ ਲੱਗ ਲੈਣ ਦੇ, ਕਿੰਨੇ ਕੁ ਚਿਰ ਲਾ ਲੈਣਗੀਆਂ।
ਉਹ ਤੇ ਭੈਣ ਤੇਰੇ ਘਰ ਦਾ ਮਾਮਲਾ, ਮੈਂ ਤੇ ਤੈਨੂੰ ਇੱਕੋ ਸਲਾਹ ਦੇਣੀ ਵੀ ਭੈਣ ਚੁੱਲ੍ਹਾ ਅੱਡ ਨਾ ਕਰੀਂ ਤੇ ਨਾ ਪਕਾਵੀਂ ਰੋਟੀ, ਇਹਨਾਂ ਦੀ ਕਰ ਅੱਡ, ਕੱਢ ਇਹਨਾਂ ਨੂੰ ਘਰੋਂ ਬਾਹਰ। ਤੇਰਾ ਸਭ ਕੁਛ ਸਾਂਭ ਤੂੰ, ਇੱਥੇ ਤੂੰ ਰਹੋ, ਤੂੰ ਤੇ ਘਰ ਦੀ ਮਾਲਕ ਆ, ਤੂੰ ਕਿਉਂ ਘਰ ਘਰ ਤੁਰੀ ਫਿਰੇ ਸਟੋਰਾਂ 'ਚ ਰੋਟੀਆਂ ਪਕਾਉਂਦੀ? ਜੇ ਅੱਗੇ ਉਹ ਚਲ ਗਿਆ ਨਾ, ਇਹਨਾਂ ਨੂੰ ਕੱਢ ਵੀ ਚੱਲੋ, ਮੈਂ ਨਹੀਂ ਪਕਾਉਣੀ, ਮੈਂ ਇੱਥੇ ਰਹਿਣਾ। ਤੇਰਾ ਸਭ ਕੁਛ ਵੇਖ ਤੇ ਰਸੋਈਆਂ ਮਾਰ ਸਟੋਰ ਕਈ ਕੁਛ ਆ, ਅਹੇ ਜੀ ਮੈਂ ਉੱਥੇ ਚੁੱਲ੍ਹਾ ਰੱਖਣ ਲੱਗੀ ਆ।
ਤੇ ਫਿਰ
ਇਹੋ ਜਿਹੀ ਮੈਨੂੰ ਨਾ ਤੂੰ ਸਿਲੰਡਰ ਲਾਹ ਕੇ ਦਿਓ ਆਹੋ, ਤੇ ਤੂੰ ਆਪਣੀ ਰੋਟੀ ਪਕਾ।
ਮੈਂ ਰੋਟੀ ਪਕਾਉਣੀ ਨਹੀਂ, ਉਹਨਾਂ ਨਾਲ ਖਾਣੀ ਨਹੀਂ, ਮੈਂ ਆਪਣੀ ਵੱਖਰੀ ਪਕਾਉਣੀ ਆ। ਇਹ ਨਾ ਤੂੰ ਮੈਨੂੰ ਸਲਾਹ ਦੇ ਕਿ ਰੋਟੀ ਵੱਖਰੀ ਨਾਲ ਇਕੱਠੀ ਕਰ ਲਾ।
ਮੈਂ ਆਂਦੀ ਨਹੀਂ ਸਾਂਝੀ ਪਕਾ, ਮੈਂ ਨਹੀਂ ਇਹਨਾਂ ਨੂੰ ਘਰੋਂ ਕੱਢ ਤੇ ਤੂੰ ਇੱਥੇ ਪਕਾ ਰਸੋਈ 'ਚ, ਕਿੱਡੀ ਸੋਹਣੀ ਤੇਰੀ ਰਸੋਈ ਬਣੀ ਆ।
ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਮੈਂ ਕੱਢ ਲੂੰਗੀ, ਤੂੰ ਟੈਨਸ਼ਨ ਨਾ ਲਾ। ਚੁੱਲ੍ਹਾ ਮੈਂ ਵੱਖਰਾ ਹੀ ਪਕਾਉਣਾ ਆਪਣਾ।
ਭਲਕੇ ਤੇਰਾ ਧੀ ਜਵਾਈ ਆਇਆ ਤੇ ਆਖਣਗੇ ਮਾਂ ਸਾਡੀ ਸਟੋਰਾਂ 'ਚ ਤੁਰੀ ਫਿਰਦੀ, ਸਭ ਕਾਹੇ ਦੀ ਮਾਲਕ। ਆਪਣੇ ਦਿਮਾਗ ਤੋਂ ਵੀ ਥੋੜਾ ਬਹੁਤਾ ਕੰਮ ਲੈ ਲਿਆ ਕਰ।
ਤੇ ਆਪੇ ਸਾਂਭਣਗੀਆਂ, ਮੈਂ ਥੋੜੀ ਸਾਂਭਣਾ ਵਾ, ਆਪੇ ਸਾਂਭਣਗੀਆਂ। ਨਾ ਸਾਂਭਣਗੀਆਂ ਤਾਂ ਉਦੋਂ ਇਹਨਾਂ ਨੂੰ ਮੈਂ ਕੱਢੂੰ ਬਾਹਰ ਵੀ ਨਿਕਲੋ ਹੁਣ, ਤੁਸੀਂ ਤਾਂ ਕੋਈ ਮਾਂ ਨੂੰ ਨਹੀਂ ਸਾਂਭਦੀਆਂ, ਕੁੜੀ ਨੂੰ ਵੀ ਨਹੀਂ ਸਾਂਭਦੀਆਂ, ਤੇ ਨਿਕਲੋ, ਇੱਥੇ ਕੀ ਕਰਦੀਆਂ ਜੀ? ਫੇਰ ਕੱਢੂੰਗੀ ਕਈ ਤਰੀਕੇ ਦੇ ਨਾਲ।
ਨਹੀਂ, ਤੂੰ ਨਾ ਹੁਣ ਵੀ ਡਰ ਗਈ ਆ ਨਾ, ਉਦੋਂ ਤੂੰ ਡਰਦੀ ਨਾ ਕੂਣਾ ਹੀ ਨਹੀਂਗਾ, ਮੈਨੂੰ ਇੰਨਾ ਪਤਾ ਲੱਗ ਗਿਆ।
ਨਹੀਂ, ਮੈਂ ਕਾਹਦਾ ਡਰ ਗਈ ਆ?
ਮੇਰੇ ਵਰਗੀ ਬਣ, ਆਹੋ ਤਕੜੀ, ਰੋਬ ਰੱਖਿਆ ਕਰ, ਹੱਥ ਆਪਣੀ ਮੁੱਠ ਰੱਖਿਆ ਕਰ, ਆਪੇ ਤੇਰੇ ਵੇਖੀ ਕਿਤਨਾ ਮਗਰ ਮਗਰ ਫਿਰਦੇ ਆ।
ਮਗਰ ਮਗਰ ਇਹਨਾਂ ਕੀ ਫਿਰਨਾ ਈ?
ਤੁਹਾਨੂੰ ਨਾ ਆਂਦੇ ਹੁੰਦੇ ਨਾ ਘਰੋਂ ਖਵਾ ਕੇ ਅਕਲ ਕਿਹੜਾ ਦਵੇ ਤੁਹਾਨੂੰ, ਉਹ ਗੱਲ ਵਾ ਤੁਹਾਡੀ, ਤੁਹਾਨੂੰ ਨਹੀਂ ਆਉਣੀ ਸਾਰੀ ਉਮਰ।
ਇਹਨਾਂ ਨੂੰ ਇੱਕ ਦੂਜੇ ਦੀ ਚੁੱਕ ਲੱਗੀ ਹੋਈ ਓ। ਤੈਨੂੰ
ਆਹ ਨਹੀਂ ਦੇਣੇ ਤੇ ਨਾ ਦਾ ਗੱਲਾਂ ਕਰੀ ਜਾਂਦੀ ਵੱਧ ਘੱਟ।
ਨਾ ਤੇ ਉਹ ਸਾਰੀਆਂ ਸਹੀ ਕਹਿ ਗਈ ਹੈ ਵਾਕਈ। ਮੈਂ ਕਿਉਂ ਸਟੋਰ ਖਾਲੀ ਕਰਨ ਡਈ ਆਂ? ਮੈਨੂੰ ਕੀ ਲੋੜ ਹੈ ਸਟੋਰ ਖਾਲੀ ਕਰਨ ਦੀ? ਮੇਰਾ ਘਰ, ਮੇਰਾ ਬੂਹਾ, ਮੇਰਾ ਹੀ ਸਭ ਕੁਛ ਹੈਗਾ ਤੇ ਮੈਂ ਹੀ ਵੱਖਰੀ ਹੁੰਦੀ ਫਿਰਦੀ ਹਾਂ। ਕਿਉਂ ਇਹ ਕਿਉਂ ਨਾ ਵੱਖਰੀਆਂ ਹੋਣ? ਮੈਂ ਚੱਲਦੀ ਰਸੋਈ ਚ ਲਾਉਣੀ ਆਪਣੇ ਭਾਂਡੇ, ਨਾਲੇ ਰਸੋਈ ਵਾਲਾ ਵਰਤਦੀ ਗੈਸ, ਇਹਦੇ ਚੁੱਕ ਕੇ ਭਾਂਡੇ ਮੈਂ ਬੋਰੀ ਚ ਪਾਉਣੀ, ਮੈਂ ਚੁੱਕ ਜਿੱਥੇ ਮਰਜ਼ੀ ਪਕਾ, ਏਦਾਂ ਕਰਦੀ ਹਾਂ। ਚੰਗਾ ਕੀਤਾ ਅਮਰਜੀਤ ਨੇ ਮੈਨੂੰ ਰਾਹ ਪਾਤਾ। ਠੀਕ ਹੈ, ਮੇਰੀ ਨੂੰਹ ਨੂੰ ਸਿਖਾਉਂਦੀ ਸੀ ਉਹ, ਤੇ ਉਹ ਤੇ ਗਈ ਚਲੀ।
ਕੋਈ ਗੱਲ ਨਹੀਂ, ਹੁਣ ਆਪਣੀ ਵਾਰੀ ਆਈ ਹੈ ਤਾਂ ਹੁਣ ਕਿੱਲਦੀ ਆ ਵੀ ਮੇਰੇ ਘਰ ਆਉਂਦੀ ਆ। ਦੱਸ, ਹੁਣ ਆਪਣੇ ਨੂੰ ਅੱਗ ਲੱਗੀ ਆ ਨਾ, ਫਿਰ ਪਤਾ ਲੱਗਾ ਵੀ ਪਾਣੀ ਹੁਣ ਕਿੱਥੋਂ ਪਾਉਣਾ। ਦੂਜਿਆਂ ਦੇ ਤਾਂ ਲਾ ਲਈਦੀ ਆ, ਸੌਖੀ ਲਾ ਲਈਦੀ ਆ, ਲਾ ਕੇ ਤੇ ਘਰ ਨੂੰ ਆ ਜਾਂਦੀ। ਨਹੀਂ, ਏਦਾਂ ਹੀ ਕਰਦੀ, ਮੈਂ ਚੱਲਦੀ ਆ, ਚੱਲਦੀ ਰਸੋਈ 'ਚ ਹੀ ਹੁਣ। ਕੱਢ ਕੇ ਭਾਂਡੇ ਇੱਧਰ ਸਟੋਰ 'ਚੋਂ ਤੇ ਖੜਦੀ ਆ ਉੱਧਰ ਨੂੰ। ਆਹ ਕਿਸ ਤਰ੍ਹਾਂ ਨਹੀਂ ਇਹ ਜਾਂਦੀ ਇੱਥੋਂ। ਆ ਰਾਜਾ ਵੇਖੀ, ਸਾਂਭ ਇੱਥੋਂ ਆਪਣਾ। ਕਿੱਡਾ ਗੰਦ ਪਾਇਆ ਇਹਨੇ। ਭਾਂਡੇ ਖਿਲਾਰ ਖਿਲਾਰ ਗੰਦ ਪਾਇਆ। ਚੱਕ ਇੱਥੋਂ ਭਾਂਡੇ। ਚੱਕ, ਕਿੱਡਾ ਗੰਦ ਪਾਇਆ ਇਹਨਾਂ ਨੇ ਇੱਥੇ।
ਮੰਮੀ ਨੂੰ ਕੀ ਹੋ ਗਿਆ?
ਕੰਮ ਕਰਦੀ ਐ, ਪਿਓ ਵਾਂਗੂ ਸਾਰਾ ਸਾਂਭਿਆ ਇਹਨੇ ਚੌਂਕਾ। ਇੱਧਰ
ਮੰਮੀ, ਕੀ ਕਰਨ ਦੇ ਜੀ? ਮੈਂ ਕਰ ਲੈਂਦੀ ਸਾਫ਼, 2 ਮਿੰਟ ਬੈਠੀ ਸਾਹ ਲੈਣੀ ਆ।
ਸਾਹ ਨਾ ਲੈ, ਇੱਥੋਂ ਭਾਂਡੇ ਚੁੱਕ ਤੇ ਸਟੋਰ 'ਚ ਚੱਲ। ਰਸੋਈ ਬਿਲਕੁਲ ਵਿਹਲੀ ਕਰ ਦੇ ਬਸ।
ਸਟੋਰ 'ਚ ਮੈਂ ਜਾ ਕੇ ਕੀ ਕਰਾਂ?
ਉੱਥੇ ਪਕਾਓ ਰੋਟੀਆਂ।
ਤੇ ਇੱਥੇ ਕੀ ਰਸੋਈ ਨੂੰ ਕੀ
ਇਹ ਮੇਰੀ ਰਸੋਈ ਆ, ਮੈਂ ਪਕਾਉਣੀ ਰੋਟੀ ਇੱਥੇ।
ਮੰਮੀ, ਮੈਂ ਤੁਹਾਨੂੰ ਸ਼ੁਰੂ ਤੋਂ ਕਹਿਨੀ ਆ, ਰਸੋਈ ਤੁਹਾਡੀ ਆ, ਮੈਂ ਪਕਾ ਕੇ ਦਿੰਨੀ ਤੇ ਤੁਸੀਂ ਖਾਓ ਬਹਿ ਕੇ।
ਨਹੀਂ, ਮੈਂ ਆਪੇ ਪਕਾ ਕੇ ਖਾਣੀ ਆ। ਤੂੰ ਭਾਂਡੇ ਚੁੱਕ ਕੇ ਲੈ ਜਾ ਸਟੋਰ 'ਚ, ਇੱਥੇ ਗੰਦ ਨਹੀਂ ਪਾਉਣਾ, ਰਸੋਈ 'ਚ ਨਹੀਂ ਵੜਨਾ। ਰਸੋਈ ਬਿਲਕੁਲ ਮੈਂ ਆਪੇ ਸਾਫ਼ ਸੁਥਰੀ ਕਰ ਲੈਣੀ ਆ। ਬਿਲਕੁਲ ਖਿਲਾਰਾ ਚੁੱਕ ਆਪਣਾ ਭਾਂਡੇ ਲੈ ਦੂਸਰੇ ਸਾਡੇ ਚੁੱਕ ਕੇ।
ਮੰਮੀ, ਮੇਰੀ ਗੱਲ ਸੁਣੋ, ਮੈਂ ਭਾਂਡੇ ਨਹੀਂ ਜੇ ਖੜਨੇ ਹੈਗੇ।
ਕਿਉਂ?
ਨਹੀਂ, ਤੁਹਾਨੂੰ ਕਿਹਨੇ ਕਿਹਾ ਵਾ ਵੀ ਸਟੋਰ 'ਚ ਰੋਟੀ ਬਣਾਓ? ਤੇ ਤੁਹਾਡਾ ਕੀ ਮਤਲਬ ਹੈ ਵੀ ਮੈਨੂੰ ਕਹਿੰਦੇ ਵੀ ਜਾ ਕੇ ਸਟੋਰ 'ਚ ਰੋਟੀ ਬਣਾਓ?
ਤੁਸੀਂ ਇੱਥੇ ਨਹੀਂ ਬਣਾਉਣੀ, ਮੈਂ ਬਣਾਉਣ ਲੱਗੀ ਆ ਨਾ, ਮੇਰੀ ਰਸੋਈ ਆ, ਤੁਸੀਂ ਜਿੱਥੇ ਮਰਜ਼ੀ ਬਣਾਓ, ਮੈਂ ਇੱਥੇ ਤੈਨੂੰ ਰੋਟੀ ਨਹੀਂ ਬਣਾਉਣ ਦੇਣੀ।
ਮੰਮੀ, ਮੈਂ ਨਹੀਂ ਸੀ ਕਿਹਾ ਵੀ ਤੁਹਾਨੂੰ ਰੋਟੀ ਨਹੀਂ ਦੇਣੀ ਹੈਗੀ, ਸਿਰਫ ਇਹੋ ਹੀ ਕਿਹਾ ਵੀ ਇਹ ਮਹੀਨੇ ਤੁਸੀਂ ਰਾਸ਼ਨ ਪਾ ਦਿਓ। ਇਹ ਤੋਂ ਹੀ ਤੁਸੀਂ ਲੜਾਈ ਪਾ ਦਿੱਤੀ ਹੈ ਵੀ ਤੂੰ ਰਾਸ਼ਨ ਦਾ ਕਹਿ ਕਿਉਂ ਦਿੱਤਾ। ਦੂਜੀ ਇਹ ਗੱਲ, ਮੈਂ ਪਕਾਉਣੀ ਹੈ ਨਾ, ਤੇ ਖਾਈ ਚਲੋ ਚੁੱਪ ਕਰਕੇ ਬਹਿ ਕੇ।
ਮੈਂ ਨਹੀਂ ਖਾਣੀਆਂ, ਇੱਕ ਮਹੀਨਾ ਇੱਥੋਂ ਤੇ ਇੱਕ ਮਹੀਨਾ ਉੱਥੋਂ ਨਹੀਂ ਖਾਣੀਆਂ। ਮੇਰੇ ਹੱਥ ਹੈਗੇ ਆਵੇ, ਪਕਾਉਂਗੀ ਤੇ ਖਾਊਂਗੀ। ਤੂੰ ਭਾਂਡੇ ਚੁੱਕ ਕੇ ਚੱਲ, ਨਹੀਂ ਤੇ ਮੈਂ ਬੋਰੇ 'ਚ ਪਾ ਕੇ ਭੁਆ ਕੇ ਬਾਹਰ ਮਾਰਨੇ ਭਾਂਡੇ। ਮੇਰੇ ਭਾਂਡੇ ਇੱਥੇ ਚਾਰ ਪੰਜ ਪਏ ਰਹਿੰਦੇ, ਚੁੱਕ ਕੇ ਨਿਕਲ।
ਭਾਂਡੇ ਨਹੀਂ ਜੀ ਮੈਂ ਚੁੱਕਣੇ, ਆ ਲੈਣ ਦਿਓ ਤੁਹਾਡੇ ਪੁੱਤ ਨੂੰ, ਫੇਰ ਉਹਨਾਂ ਨਾਲ ਗੱਲ ਕਰਿਓ। ਆਪਾਂ ਭਾਂਡੇ ਕੀ, ਆਪਣਾ ਸਮਾਨ ਚੁੱਕ ਕੇ ਆਪਾਂ ਬਾਹਰ ਹੀ ਨਿਕਲ ਜਾਂਦੇ ਆ।
ਪੁੱਤ ਡੀਸੀ ਨਹੀਂ ਲੱਗਾ, ਡੀਸੀ ਨਹੀਂ ਲੱਗਾ ਮੇਰੇ ਤੇ। ਪੁੱਤ ਆ ਲੈਣ ਦੇ ਇੱਥੇ।
ਮੰਮੀ, ਡੀਸੀ ਤੇ ਨਹੀਂ ਲੱਗਾ ਹੈਗਾ, ਪਰ ਉਹਦੀ ਸਲਾਹ ਨਾਲ ਮੈਂ ਘਰੋਂ ਬਾਹਰ ਜਾਊਂਗੀ? ਮੈਂ ਹੁਣ ਇੱਥੋਂ ਚੁੱਕ ਕੇ ਉੱਥੇ ਸਟੋਰ 'ਚ ਕਿਵੇਂ ਬਣਾ ਲਾਂ ਰੋਟੀ? ਨਾਲੇ ਅਮਰਜੀਤ ਆਂਟੀ ਤੁਹਾਨੂੰ ਕਹਿ ਕੇ ਗਏ ਆ, ਸਾਰੀਆਂ ਗੱਲਾਂ ਮੈਂ ਸੁਣਨੀ ਆ, ਉਹਨਾਂ ਦੀ ਪੱਟੀ ਨਹੀਂ ਪੜ੍ਹਨ ਲੱਗ ਪਿਆ। ਇੱਕ ਦਿਨ ਸੀ ਜਦੋਂ ਤੁਸੀਂ Shammi ਨੂੰ ਸਮਝਾਉਂਦੇ ਹੁੰਦੇ ਸੀ, ਨਹੀਂ ਇਹਦੇ ਮਗਰ ਨਾ ਲੱਗ, ਅੱਜ ਖੁਦ ਲੱਗ ਗਏ ਸੀ, ਸਿਆਣੇ ਬਿਆਣੇ ਹੋ ਗਏ।
ਉਹਨੇ ਮੈਨੂੰ ਚੰਗੀ ਗੱਲ ਸਮਝਾਈ ਵੀ ਤੂੰ ਕਿਉਂ ਸ਼ੈਤਾਨਾਂ ਵਾਂਗੂ ਸਟੋਰ 'ਚ ਵੜਨ ਡਈ ਐ, ਤੂੰ ਆਪਣੇ ਰਸੋਈ 'ਚ ਜਾ, ਉਹ ਜਿੱਥੇ ਮਰਜ਼ੀ ਪਕਾਉਣ। ਉਹਨੇ ਮਾੜਾ ਨਹੀਂ ਕਿਹਾ, ਚੰਗੀ ਗੱਲ ਕਹੀ ਉਹਨੇ ਮੈਨੂੰ, ਤਾਂ ਹੀ ਮੇਰਾ ਦਿਮਾਗ ਖੁੱਲਿਆ ਵਾ। ਉਸ ਤਰ੍ਹਾਂ ਤਾਂ ਮੈਂ ਤੁਰ ਪਈ ਹਾਂ ਦੋ ਕੁ ਭਾਂਡੇ ਚੁੱਕ ਕੇ ਸਟੋਰ 'ਚ।
ਮੰਮੀ, ਮੇਰੀ ਸੁਣ ਲਓ ਗੱਲ, ਮੈਂ ਭਾਂਡੇ ਨਹੀਂ ਜੇ ਚੁੱਕਣੇ। ਤੁਸੀਂ ਆਪਣੀ ਰੋਟੀ ਪਕਾਣੀ ਨਾ, ਪਕਾਓ ਤੇ ਖਾ ਕੇ ਪਾਸੇ ਹੋ, ਮੈਂ ਆਪਣੀ ਆਪੇ ਲਾ ਲਾਂਗੀ ਜਦੋਂ ਲਾਉਣੀ ਹੋਗੀ, ਨਹੀਂ ਖਾਣੀ ਤੇ ਨਾ ਖਾਓ, ਪਰ ਮੈਂ ਭਾਂਡੇ ਚੁੱਕ ਕੇ ਰਸੋਈ 'ਚ ਨਹੀਂ, ਉੱਥੇ ਨਹੀਂ ਜੇ ਜਾਣਾ ਸਟੋਰ 'ਚ।
ਮੈਂ ਇੱਥੇ ਗੰਦ ਨਹੀਂ ਪੈਣ ਦੇਣਾ, ਮੇਰੀ ਸਾਫ਼ ਸੁਥਰੀ ਰਸੋਈ ਚਾਹੀਦੀ ਆ। ਮੈਂ ਰੋਟੀ ਪਕਾਉਂਗੀ, ਉਹਦੇ ਬਾਅਦ ਤੂੰ ਪਕਾਉਣੀ, ਜਦੋਂ ਮਰਜ਼ੀ ਮੈਂ ਪਕਾਵਾਂ।
ਉਹਦੇ ਬਾਅਦ ਪਕਾਉਣੀ, ਇਹ ਨਾ ਵੀ ਮੈਂ ਲੱਗੀ ਵੜਨ, ਚੁੱਕ ਕੇ ਕੌਲਾ ਆ ਜੇ, ਮੈਂ ਰੋਟੀ ਪਕਾਉਣ ਲੱਗੀ, ਏਦਾਂ ਨਹੀਂ ਹੋਣਾ। ਨਹੀਂ ਤਾਂ ਚੱਲ ਰਸੋਈ 'ਚ, ਉੱਥੇ ਸਟੋਰ 'ਚ।
ਪਕਾਓ ਤੁਸੀਂ, ਜੇ ਤੁਸੀਂ ਇਸ ਤਰ੍ਹਾਂ ਹੀ ਕਰਨਾ ਨਾ, ਇੱਥੇ ਹੀ ਪਕਾਓ। ਪਕਾਓ ਤੇ ਫਿਰ ਬਾਅਦ 'ਚ ਮੈਂ ਪਕਾ ਲੈਣੀ ਆ। ਤੇ ਬਾਕੀ ਗੱਲ ਜਿਹੜੀ ਮੈਂ ਕਰਨੀ ਹੈ ਨਾ, ਤੁਹਾਡੇ ਪੁੱਤ ਸਾਹਮਣੇ ਕਰਾਂਗੀ।
ਪੁੱਤ ਨੇ ਕੀ ਕਰ ਲੈਣਾ ਜੀ? ਅੱਗੇ ਪੁੱਤ ਦੇ ਹੀ ਇੱਥੇ ਕੰਮ ਖਰਾਬ ਹੋਏ ਆ। ਇੱਕ ਉਧਰ ਨੂੰ ਚਲ ਗਿਆ ਈ, ਇੱਕ ਇੱਧਰ ਰਾਜ ਕਰੀ ਜਾਂਦਾ ਈ। ਇਹਨੂੰ ਕੋਈ ਸਮਝਦੇ ਨਹੀਂ ਹੈਗੇ। ਐਡੀ ਰਹੀ ਨਹੀਂ ਆ, ਤੁਹਾਡੇ ਪਿਓ ਦੇ ਸਿਰ ਤੇ ਰਾਜ ਕੀਤਾ ਈ ਰਾਜ। ਅੱਜ ਪੁੱਤਾਂ ਦੇ ਸਿਰ ਤੇ ਵੱਖਰੀ ਰੋਟੀ ਪਕਾਉਣ ਲੱਗੀ ਆ। ਉਹ ਆਂਦਾ ਉਧਰ ਖਾ, ਉਹ ਆਂਦਾ ਉਧਰ ਖਾ। ਇਹ ਨਹੀਂ ਹੋਣਾ।
ਮੰਮੀ, ਪੁੱਤ ਵੀ ਤੁਹਾਨੂੰ ਰਾਜ ਹੀ ਕਰਾਉਂਦੇ, ਪੁੱਤ ਵੀ ਤੁਹਾਨੂੰ ਇਹੋ ਹੀ ਕਹਿੰਦੇ ਆ, ਆਰਾਮ ਨਾਲ ਬਹਿ ਕੇ ਖਾਓ। ਇਹ ਨਹੀਂ ਕਹਿੰਦੇ ਵੀ ਘਰੋਂ ਜੇ ਬਾਹਰ ਚੱਲ ਜਾਓ।
ਆਰਾਮ ਨਾਲ ਬਹਿ ਕੇ ਕੌਣ ਕਹਿੰਦੇ ਆਰਾਮ ਨਾਲ ਬਹਿ ਕੇ? ਮਹੀਨਾ ਇੱਧਰ ਖਾ, ਮਹੀਨਾ ਸੋਚਦੀ ਰਵਾਂ ਹੋ ਗਿਆ ਮਹੀਨਾ, ਚੱਲ ਮਹੀਨਾ ਉਧਰ, ਚੱਲ ਕੁੱਤਿਆਂ ਵਾਂਗੂ ਇੱਧਰ, ਚੱਲ ਕੁੱਤਿਆਂ ਵਾਂਗੂ ਉਧਰ। ਇਹ ਨਹੀਂ ਮੇਰੇ ਕੋਲ ਹੋਣਾ।
ਮੰਮੀ, ਤੁਸੀਂ ਤਾਂ ਬਾਰ-ਬਾਰ ਉਹੀ ਗੱਲਾਂ ਉਧਰ ਵਾਲੀਆਂ ਹੀ ਕਰੀ ਜਾਂਦੇ।
ਤੇ ਕੀ ਕਰਾਂ?
ਮੈਂ ਘੜੀ ਘੜੀ ਉਹ ਗੱਲਾਂ ਨਹੀਂ ਕਰਨੀਆਂ ਹੈਗੀਆਂ।
ਨਹੀਂ ਕਰਨੀਆਂ।
ਜੋ ਵੀ ਗੱਲ ਮੁੱਕੇਗੀ ਨਾ, ਇਹਨਾਂ ਦੇ ਸਾਹਮਣੇ ਮੁੱਕੇਗੀ। ਪਕਾਓ ਰੋਟੀ ਤੇ ਪਾਸੇ ਹੋਵੋ, ਫਿਰ ਬਾਅਦ ਚ ਮੈਂ ਪਕਾਉਣੀ ਆ।
ਨਿਕਲੋ, ਨਿਕਲੋ ਇੱਥੋਂ। ਵੇਖੂੰਗੀ ਤੈਨੂੰ ਕਿੰਨੇ ਕੁ ਦਿਨ ਰੋਟੀ ਪਕਾਉਣੀ ਆ। ਮੈਂ ਹੀ ਪਕਾਉਂਗੀ ਆਪੇ ਖਾਊ। ਤੁਹਾਡੇ ਹੱਥਾਂ ਦੀਆਂ ਰੋਟੀਆਂ ਖਾ ਖਾ ਕੇ ਤੇ ਮੈਂ ਜਾ ਰਾਜ ਕਰ ਲਿਆ, ਤੇ ਹੁਣ ਮੈਂ ਆਪੇ ਕਰ ਲੂੰਗੀ। ਇੱਥੇ ਕੀ ਚਾਰ ਬੁੱਢੇ।
ਆ ਮੈਂ ਬਣਾਈ ਸਬਜ਼ੀ। ਇਹ ਲੈ ਲਿਓ, ਆਪਣੀ ਬਣਾਇਓ।
ਲੈ, ਚੁੱਕ ਕੇ ਲੈ ਆਈ।
ਸਾਰਾ ਪੂਰਾ ਪੂਰਾ ਬਣਾਇਓ ਆਪਣੀ ਰੋਟੀ ਫਿਰ।
ਮੈਂ ਆਪਣੀ ਬਣਾ ਲੂੰਗੀ ਸਬਜ਼ੀ, ਚੁੱਕ
ਇਹ ਨਾ ਬਾਅਦ ਚ ਕੋਲੀ ਚੁੱਕ ਕੇ ਲੈ ਫੜਾਓ, ਤੁਹਾਡਾ ਕੀ ਪਤਾ।
ਲੈ ਲੈ, ਚੁੱਕ ਕੇ ਲੈ ਲੈ। ਆਈ ਨੂੰ ਆਈ ਕੀ ਤੈਨੂੰ ਆਂਹਦੇ ਮੰਮੀ ਰੋਟੀ ਖਾ, ਆਈ ਰੋਟੀ ਖਵਾਉਂਦੀਆਂ। ਸਬਜ਼ੀ ਅਜੇ ਰੋਟੀ ਮੈਂ ਪਕਾਈ ਨਹੀਂ, ਸਬਜ਼ੀ ਪਹਿਲਾਂ ਚੁੱਕ ਕੇ ਲੈ ਗਈ। ਅਸੀਂ ਤਾਂ ਤੈਨੂੰ ਰੋਟੀ ਪਕਾ ਕੇ ਦਿੰਨੇ ਆ, ਤੂੰ ਤੇ ਖਾਂਦੀ ਨਹੀਂ। ਸਬਜ਼ੀ ਦਾ ਤੈਨੂੰ ਪਹਿਲਾਂ ਡਰ ਪੈ ਗਿਆ ਵੀ ਮੇਰੀ ਕੱਢ ਲੂਗੀ। ਆਹ ਰੋਟੀ ਦਿੰਦੀਆਂ ਜੇ, ਫਿੱਟੇ ਮੂੰਹ ਤੁਹਾਡਾ ਇਹੋ ਜਿਹੀ ਰੋਟੀ ਦੇਣ ਦਾ।
ਰਣਜੀਤ, ਲੈ, ਤੁਸੀਂ ਚੰਗੇ ਧੁੱਪ ਸੇਕਣ ਡਏ ਹੋ।
ਆਹੋ ਯਾਰ, ਠੰਡ ਬੜੀ ਅੱਜ।
ਮੇਰੀ ਗੱਲ ਸੁਣੋ, ਆਲੂ ਵਾਲੇ ਪਰੌਂਠੇ ਬਣਾ ਕੇ ਆਈ ਹਾਂ। ਤੇ ਜੇ ਕਹਿੰਦੇ ਜੇ ਤੇ ਲੈ ਆਉਣੀ, ਜੇ ਠਹਿਰ ਕੇ ਖਾਣਾ ਤਾਂ ਦੱਸ ਦੋ ਫਿਰ। ਲਵੇਟਦਾ ਵੈਸੇ ਮੈਂ, ਤੁਸੀਂ ਆਖਣ ਡੇ ਨਾ ਜੇ ਭੁੱਖ ਨਹੀਂ ਲੱਗੀ ਮੈਨੂੰ।
ਹੋਰ ਹਾਲੇ ਭੁੱਖ ਨਹੀਂ ਹੈਗੀ ਯਾਰ ਮੈਨੂੰ ਬਿਲਕੁਲ ਵੀ।
ਰਣਜੀਤ, ਹਾਂ। ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਨਾ ਇੱਕ ਸਕੀਮ ਸੋਚੀ ਆ। ਹਾਂ। ਮਾਤਾ ਨੂੰ ਨਾ ਕਿਸੇ ਤਰ੍ਹਾਂ ਆਪਾਂ ਇੱਧਰ ਲੈ ਆਈਏ।
ਮਾਤਾ ਨੂੰ ਤਾਂ ਮੈਂ ਆਪ ਕਹਿਣਾ ਵਾ ਵੀ ਇੱਥੇ ਲੈ ਆ, ਪਰ ਉਹ ਗੱਲ ਨਹੀਂ ਆ। ਗੱਲ ਇਹ ਆ, ਮਾਤਾ ਨੂੰ ਲੈ ਆਂਦਾ ਤੇ ਤੇਰੇ ਤੋਂ ਖਵਾਇਆ ਨਹੀਂ ਜਾਣਾ ਬਿਠਾ ਕੇ ਉਹਦੇ ਕੋਲੋਂ। ਤੇ ਤੂੰ ਕਰ ਲੇਂਗੀ ਕੰਮ ਇੰਨਾ? ਹੋ ਜਾਊਗਾ ਕੰਮ ਤੇਰੇ ਤੋਂ?
ਬਿਠਾ ਕੇ ਖਵਾਉਣ ਕੌਣ ਲੱਗਾ ਵਾ ਰਣਜੀਤ? ਹਾਂ। ਤੁਸੀਂ ਸਮਝਦੇ ਨਹੀਂ ਮੇਰੀ ਗੱਲ ਨੂੰ, ਮੈਂ ਕੀ ਚਾਹੁੰਦੀ ਆ ਭਲਾ? ਤੁਹਾਨੂੰ ਲੱਗਦਾ ਆ ਕਿ ਮੈਂ ਇਹਨੂੰ ਬਿਠਾ ਕੇ ਖਵਾਉਂਗੀ? ਆ ਦੋ ਚਾਰ ਦਿਨ ਦੀ ਖੇਡ ਆ, ਆਪਾਂ ਨਾ ਚੰਗੇ ਬਣ ਜਾਈਏ। ਉਹਨੂੰ ਕਰੋ ਫੋਨ ਵੀ ਮੰਮੀ ਤੂੰ ਇੱਥੇ ਆਣ ਕੇ ਰਹਿ, ਤੇਰਾ ਛੋਟਾ ਨੂੰਹ ਪੁੱਤ ਤੈਨੂੰ ਬੁਲਾਉਣ ਡਿਆ।
ਉਹ ਚੰਗੀ ਤੇ ਤਾਂ ਬਣੇਗੀ ਨਾ ਜੇ ਉਹਨੂੰ ਟਾਈਮ ਨਾਲ ਰੋਟੀ ਦੇਂਗੀ। ਉਹਨੂੰ ਟਾਈਮ ਨਾਲ ਰੋਟੀ ਖਾਣ ਦੀ ਆਦਤ ਆ, ਹਰ ਇੱਕ ਕੰਮ ਨਾ ਉਹ ਟਾਈਮ ਨਾਲ ਚਾਹੁੰਦੀ ਆ, ਉਹ ਤੇਰੇ ਤੋਂ ਹੋਣਾ ਨਹੀਂ ਆ।
ਤੇ ਉਹਨੇ ਨਿਕਲ ਜਾਣਾ ਦੂਜੇ ਤੀਜੇ ਦਿਨ ਹੀ ਇਥੋਂ।
ਸਮਝਦੇ ਕਿਉਂ ਨਹੀਂ? 4-5 ਦਿਨ ਮੈਂ ਉਹਨੂੰ ਰੋਟੀ ਪਾਣੀ ਟਾਈਮ ਨਾਲ ਦਊਂਗੀ ਨਾ, ਦੁੱਧ ਦੱਧ ਗਰਮ ਕਰਕੇ ਦਊਂਗੀ। ਫਿਰ 10 ਕੁ ਦਿਨ ਬਾਅਦ ਬਿਠਾ ਕੇ ਨਾ, ਪਹਿਲੇ ਤੇ ਆਪਾਂ ਉਹਨੂੰ ਇੱਥੇ ਰੱਖੀਏ, ਨਾਲੇ ਤੇ ਉਹ ਸੜਨਗੇ ਦੋਵੇਂ ਜੀ, ਹੈਂ, ਵੀ ਮੰਮੀ ਨੂੰ ਲੈ ਗਏ ਆ। ਅਜੇ ਆਪਾਂ ਪੈਨਸ਼ਨ ਦੀ ਵੀ ਕੋਈ ਗੱਲ ਨਹੀਂ ਕਰਨੀ। ਜਦੋਂ ਮੰਮੀ ਇੱਥੇ ਰਹਿਣ ਲੱਗ ਪੈਣਗੇ, ਫਿਰ ਮੈਂ ਮੰਮੀ ਨੂੰ ਰਸੋਈ ਸਾਰੀ ਦੇ ਦੂੰਗੀ ਸੰਭਾਲਣ ਨੂੰ। ਮੰਮੀ ਰੋਟੀ ਪਾਣੀ ਬਣਾਇਆ ਕਰਨਗੇ, ਨਾਲੇ ਸਾਨੂੰ ਖਵਾਇਆ ਕਰਨਗੇ ਤੇ ਨਾਲੇ ਗਰਮ ਗਰਮ ਰੋਟੀ ਆਪ ਖਾਇਆ ਕਰਨਗੇ। ਦੂਜੀ ਗੱਲ ਰਹੀ ਪੈਨਸ਼ਨ ਦੀ, ਫਿਰ ਆਪਾਂ ਮੰਮੀ ਨੂੰ ਪਿਆਰ ਨਾਲ ਬਿਠਾ ਕੇ ਸਮਝਾਵਾਂਗੇ ਕਿ ਮੰਮੀ, ਤੁਸੀਂ ਆ ਪੈਸੇ ਕੀ ਕਰਨੇ ਆ, ਲਿਆਓ ਸਾਨੂੰ ਫੜਾਓ, ਨਾਲੇ ਸੌਦਾ ਪੱਤਾ ਸੁੱਟਾਂਗੇ ਤੇ ਸੂਟ ਨੌਂ ਸੱਸ ਆਪਾਂ ਇਕੱਠੇ ਬਣਾ ਕੇ ਲਿਆਇਆ ਕਰਾਂਗੇ। ਮੰਮੀ ਨੇ ਭਲਾ ਪੈਸੇ ਕਿੱਥੇ ਖੜਨੇ ਹੁਣ? ਜਿੱਥੇ ਰਹੂਗੀ ਪੈਸੇ ਤਾਂ ਉੱਥੇ ਹੀ ਦਊਗੀ ਨਾ। ਮੇਰੀ ਗੱਲ ਸੁਣੋ ਰਣਜੀਤ, ਹੁਣ ਉੱਧਰ ਰਹਿੰਦੀ ਸੀ ਮੰਮੀ, ਠੀਕ ਹੈ, ਤੇ ਤੁਹਾਡੇ ਸਾਹਮਣੇ ਸੌਦਾ ਪੱਤਾ ਉੱਥੇ ਸੁੱਟ ਕੇ ਦਿੱਤਾ ਨਾ ਉਹਨੇ, ਦਿੱਤਾ ਕਿ ਨਹੀਂ ਦਿੱਤਾ?
ਆਹੋ।
ਤੇ ਜੇ ਇੱਥੇ ਰਹੂਗੀ ਤੇ ਇੱਥੇ ਵੀ ਤਾਂ ਸਾਰਾ ਕੁਝ ਕਰੂਗੀ ਨਾ।
ਤੇ ਤੇਰਾ ਕੀ ਇਰਾਦਾ, ਉਹ ਮੰਨ ਜੂਗੀ? ਹੁਣ ਵੀ ਤੇਰਾ ਫੜੋ ਨੇ ਇਸੇ ਚੱਕਰ ਦਾ ਪਾਇਆ ਨਾ, ਉਹਨਾਂ ਨੂੰ ਕਿਹੜਾ ਦੇਣ ਡਈ ਆ?
ਅਜੇ ਨਹੀਂ ਮੰਨਣਾ ਉਹਨੇ, ਗੱਲ ਸਮਝੀ ਦੀ ਹੁੰਦੀ ਆ। ਉਹ ਤੱਤਾ ਤੱਤਾ ਗੁੜ ਖਾਣ ਨੂੰ ਫਿਰਦੇ ਆ। ਆਪਾਂ ਪਹਿਲੇ ਮੰਮੀ ਨੂੰ ਇੱਥੇ ਰੱਖਾਂਗੇ ਪਿਆਰ ਨਾਲ, ਉਹਦੀ ਆਓ ਭਗਤ ਪੂਰੀ ਕਰਾਂਗੇ ਵੀ ਮੰਮੀ ਪੂਰੀ ਆਪਣੇ ਤੇ ਡੁੱਲ ਜੇ, ਵੀ ਇਹੋ ਮੇਰੇ ਨੌਂ ਪੁੱਤ ਨੇ, ਇਹਨਾਂ ਕੋਲ ਮੈਂ ਰਹਿਣਾ ਵਾ। ਤੇ ਫਿਰ ਹੌਲੀ ਹੌਲੀ ਮਾਤਾ ਕੋਲ ਕਢਾਵਾਂਗੇ ਸਾਰਾ ਕੁਝ। ਉਹਨੇ ਕਿੱਥੇ ਖੜਨਾ ਵਾ ਦੱਸ?
ਮੇਰੀ ਗੱਲ ਸੁਣ, ਮਾਤਾ ਪਿਆਰ ਦੀ ਭੁੱਖੀ, ਮੈਂ ਮੰਨ ਲੈਣਾ, ਚੱਲ ਥੋੜੇ ਦਿਨ ਤੂੰ ਕੰਮ ਕਰ ਲੇਂਗੀ, ਬਾਅਦ ਚ ਉਹ ਵੀ ਕੰਮ ਕਰ ਲੂਗੀ, ਆਪਾਂ ਨੂੰ ਖਵਾ ਵੀ ਦਊਗੀ, ਕੋਈ ਗੱਲ ਨਹੀਂ ਆ। ਪਰ ਮੇਰੀ ਗੱਲ ਸੁਣ, ਜਿੱਦਣ ਉਹਨੂੰ ਪਤਾ ਲੱਗਾ ਨਾ ਇਹ ਪੈਸਿਆਂ ਦਾ ਕਰਕੇ ਸਾਨੂੰ ਮੈਨੂੰ ਰੱਖਿਆ ਇਹਨਾਂ ਨੇ, ਉਹਨੇ ਚੱਲ ਜਾਣਾ ਈ। ਇਹ ਨਾ ਫਿਰ ਉਹ ਹਿਸਾਬ ਉੱਥੇ ਹੋ ਜੇ।
ਨਹੀਂ ਪਤਾ ਕਾਹਦਾ ਲੱਗਣਾ? ਤੁਸੀਂ ਦੱਸਣਾ ਉਹਨੂੰ?
ਮੈਂ ਕਾਹਦੀ ਦੱਸਣਾ ਵਾ?
ਗੱਲ ਤੇ ਤੁਹਾਡੇ ਮੇਰੇ 'ਚ ਹੋਣ ਡਈ ਆ, ਕੌਣ ਦੱਸੂਗਾ ਉਹਨੂੰ?
ਤੇ ਕਿਤੇ ਅੰਨ੍ਹੀ ਹੋ, ਉਹਨੂੰ ਪਤਾ ਦੀਂਹਦਾ ਨਹੀਂ ਆ? ਇੱਥੇ ਰਹਿਣਾ ਉਹਨੇ। ਉਹਨੇ ਕਹਿਣਾ ਜੋ ਸਿਆਪਾ ਉੱਥੇ ਪਿਆ ਨਾ, ਉਹ ਸਿਆਪਾ ਮੇਰਾ ਇੱਥੇ ਪੈ ਗਿਆ ਈ। ਉਹ ਵੀ ਉਸ ਪੈਨਸ਼ਨ ਦੇ ਪਿੱਛੇ ਪਏ ਤੇ ਤੁਸੀਂ ਮੇਰੀ ਪੈਨਸ਼ਨ ਦੇ ਪਿੱਛੇ ਪਏ ਜੇ।
ਮੇਰੀ ਗੱਲ ਸੁਣ ਲਓ ਫਿਰ, ਜੇ ਉਹ ਉਦਾਂ ਚਾਹੁੰਦੀ ਹੈ ਨਾ ਵੀ ਹਾਂ ਮੈਨੂੰ ਗਰਮ ਗਰਮ ਫੁਲਕਾ ਕੋਈ ਪਕਾ ਕੇ ਦਵੇ, ਤੇ ਐਡੇ ਆਪਾਂ ਵਿਹਲੇ ਨਹੀਂ ਆ ਫਿਰ ਕਿ ਉਹਨੂੰ ਗਰਮ ਗਰਮ ਫੁਲਕਾ ਇੱਧਰੋਂ ਮਿਲ ਜੂਗਾ ਤੇ ਆਪਣੇ ਪੈਸੇ ਲਵੇਟੀ ਜਾਵੇ ਤੇ ਧੀ ਜੋਗੇ ਰੱਖੀ ਜਾਵੇ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਤੇ ਤੂੰ ਏਦਾਂ ਕਰ, ਤੂੰ ਲੈ ਆ ਕੋਈ ਦਿਨ ਇੱਥੇ ਰੱਖ ਲਾ। ਜੇ ਤੇਰਾ ਸੂਤਰ ਆਉਂਦਾ ਹੈ ਨਾ ਤੇ ਕਰ ਲਾ, ਜੇ ਨਹੀਂ ਹੁੰਦਾ ਫਿਰ ਚੱਲ ਜੂਗੀ, ਹੋਰ ਕੀ ਹੈ।
ਦੱਸ, ਮੇਰੇ ਕਹਿਣ ਤੇ ਉਹਨੇ ਆਉਣਾ ਵਾ? ਮਾਂ ਤੁਹਾਡੀ ਆ, ਤੁਸੀਂ ਕਰੋ ਉਹਨੂੰ ਫੋਨ ਵੀ ਮੰਮੀ, ਇਹ Shammi ਆਖਣ ਡਈ ਆ ਵੀ ਤੂੰ ਇੱਥੇ ਆਣ ਕੇ ਆਰਾਮ ਨਾਲ ਰਹਿ।
ਸਕੀਮ ਤੇ ਤੇਰੀ ਬੜੀ ਵਧੀਆ ਵਾ। ਵੇਖ ਲੈ ਜੇ ਸੂਤਰ ਆਉਂਦਾ ਨਾ, ਮੇਰੀ ਗੱਲ ਸੁਣ, ਮੈਂ ਲਾ ਦੇਣਾ ਫੋਨ, ਮੈਂ ਉਹਨੂੰ ਕਹਿ ਦਿੰਦਾ ਵਾ ਵੀ ਤੇਰੀ ਨੂੰਹ ਦਾ ਜੀ ਨਹੀਂ ਲੱਗਣ ਡਿਆ ਤੇਰੇ ਤੋਂ ਬਿਨਾਂ, ਤੇ ਤੂੰ ਆ ਜਾ ਇੱਥੇ।
ਮੈਂ ਕਿਹਾ ਮਸਕਾ ਪੂਰਾ ਮਾਰਿਓ, ਜਿਹੜਾ ਮੰਮੀ ਸਾਡੀਆਂ ਗੱਲਾਂ 'ਚ ਆ ਜੇ ਤੇ ਇੱਥੇ ਆ ਜਾਵੇ। ਤੁਹਾਨੂੰ ਪਤਾ ਇੱਕ ਜਾਣ ਆਉਣ ਦੀ ਕਿੰਨੀ ਤੰਗੀ ਆ। ਆ ਜਰਾ ਕੁ 2 ਮਿੰਟ ਕਿਤੇ ਜਾਣਾ ਹੁੰਦਾ ਵਾ ਨਾ ਤੇ ਤਾਲੇ ਲਾਉਣੇ ਪੈਂਦੇ ਆ। ਅੱਜ ਕੱਲ ਮਾਹੌਲ ਨਹੀਂ ਹੈਗਾ ਘਰ ਖੁੱਲੇ ਛੱਡ ਕੇ ਜਾਣ ਦਾ।
ਇਹ ਗੱਲ ਤੇ ਤੈਨੂੰ ਮੈਂ ਪਹਿਲਾਂ ਕਹਿਣਾ ਵਾ।
ਉਹ ਤੇ ਬਣੀ ਸਵਾਣੀ ਹੈ, ਮਾਤਾ ਨੂੰ ਨਾਲ ਰੱਖਿਆ ਵਾ, ਸੌਦਾ ਪੱਤਾ ਖਾਣ ਡਈ ਆ ਤੇ ਗੱਲਾਂ ਵੀ ਨਜਾਇਜ਼ ਕਰੀ ਜਾਣ ਡਈ ਉਹਨੂੰ।
ਤੇ ਤੇਰੀ ਸਹੇਲੀ ਹੁਣ ਕਿੱਥੇ ਗਈ ਆ? ਹੈਂ? ਉਹ ਕਿਉਂ ਨਹੀਂ ਆਉਂਦੀ ਹੁਣ, ਅਮਰਜੀਤ ਆਂਟੀ?
ਰਣਜੀਤ, ਪਹਿਲੇ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਅਮਰਜੀਤ ਦੀ ਗੱਲ ਬਾਅਦ ਚ ਕਰਿਓ। ਵੇਖੋ, ਨਾਲੇ ਸਾਰਾ ਕੁਝ ਖਾਣ ਡਈ ਆ ਤੇ ਨਾਲੇ ਮੰਮੀ ਨੂੰ ਉਹਨੇ ਪੂਰਾ ਹੱਥਾਂ 'ਚ ਰੱਖਿਆ ਵਾ। ਆ ਹੁਣ ਥੋੜੀ ਜਿਹੀ ਇਹਨਾਂ ਦੀ ਟੁੱਟੀ ਆਪਸ 'ਚ ਤੇ ਆਪਾਂ ਇਸ ਚੀਜ਼ ਦਾ ਫਾਇਦਾ ਉਠਾ ਲਈਏ।
ਸਮਝਣ ਡੇ ਜੇ? ਜੇ ਉਹਨੇ ਮੰਮੀ ਨੂੰ ਮਨਾ ਲਿਆ ਤੇ ਮੰਮੀ ਨੇ ਇੱਥੇ ਕਦੀ ਨਹੀਂ ਜੇ ਆਉਣਾ।
ਤੁਸੀਂ ਨਾ ਫਾਇਦਾ ਉਠਾਉਂਦੇ ਰਿਹਾ ਕਰੋ, ਮੇਰੀ ਮਾਂ ਨੂੰ ਸੁੱਖ ਨਾ ਦਿਓ। ਆਹ, ਉਹੋ ਜਿਹਾ ਮੈਨੂੰ ਪਿੱਛੇ ਲਾਇਆ ਤੁਸੀਂ। ਚੱਲ ਜਿੱਦਾਂ ਤੈਨੂੰ ਚੰਗਾ ਲੱਗਦਾ ਨਾ, ਕਰ ਲਾ ਤੂੰ, ਸਹੀ ਗੱਲ ਹੈ, ਮੈਂ ਤੇਰੇ ਨਾਲ ਹੀ ਹਾਂ।
ਮੈਨੂੰ ਇਹ ਸਮਝ ਨਹੀਂ ਆਉਂਦੀ, ਤੁਸੀਂ ਮੇਰੇ ਵੱਲ ਦੀ ਗੱਲ ਕਰਨੀ ਕਿ ਆਪਣੀ ਮਾਂ ਵੱਲ ਦੀ ਕਰਨੀ ਆ?
ਤੇ ਮਾਂ ਨੂੰ ਛੱਡਦਾ ਹੁਣ, ਮਾਂ ਵੱਲ ਦੀ ਗੱਲ ਨਾ ਕਰਾਂ ਮੈਂ?
ਪਤਾ ਨਹੀਂ ਤੁਹਾਨੂੰ ਉਹਨੇ ਕੀ ਘੋਟ ਕੇ ਪਿਆਤਾ ਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹਨੇ ਕੀ ਘੋਟ ਕੇ ਪਿਆਉਣਾ, ਘੋਟ ਕੇ ਤੂੰ ਪਿਆਇਆ ਵਾ। ਉਹ ਤੂੰ ਛੱਡ, ਜੋ ਤੂੰ ਕਹਿਣ ਡਈ ਨਾ, ਮੈਂ ਓਦਾਂ ਕਰ ਲੈਣਾ ਵਾ, ਕਹਿ ਦਿੰਦਾ ਮਾਤਾ ਨੂੰ, ਫੋਨ ਕਰ ਦਿੰਦਾ ਵਾ, ਆ ਜਾਊਗੀ। ਹੋਰ ਦੱਸ ਕੀ ਆਹਨੀ?
ਨਾਲੇ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ ਰਣਜੀਤ।
ਹੁਣ ਕਿਹੜੀ ਗੱਲ ਰਹਿ ਗਈ?
ਪਤਾ ਕੀ ਆ, ਉਹ ਨਾ ਆਹ ਜਿਹੜੀ ਅਮਰਜੀਤ ਦੀ ਨੂੰਹ ਨਹੀਂ ਹੈਗੀ, ਇਹ ਨਾ ਕੋਈ ਚੀਜ਼ ਸਿੱਖਣ ਲੱਗੀ ਆ।
ਅੱਛਾ।
ਭਾਵੇਂ ਬੁਟੀਕ ਸਿੱਖ ਲੇ, ਭਾਵੇਂ ਪਾਰਲਰ ਸਿੱਖ ਲੇ, ਤੇ ਮੇਰਾ ਇਰਾਦਾ ਮੈਂ ਵੀ ਉਹਦੇ ਨਾਲ ਚੱਲ ਜਿਆ ਕਰਾਂ।
ਤੇ ਮੈਂ
ਮੰਮੀ ਨੂੰ ਆਪਾਂ ਰੱਖੀਏ ਇੱਥੇ, ਮੰਮੀ ਘਰ ਦਾ ਧਿਆਨ ਰੱਖਿਆ ਕਰੂਗੀ ਤੇ ਮੈਂ ਤੇ ਕਿੱਟੀ ਦੋਵੇਂ ਆਪਾਂ ਸਿੱਖਣ ਜਾਇਆ ਕਰਾਂਗੇ। ਉਹ ਵੀ ਸਾਡੇ ਪੈਸੇ ਚਾਰ ਬਣਿਆ ਕਰਨਗੇ, ਘਰ ਗ੍ਰਸਤੀ 'ਚ ਕੰਮ ਆਉਣਗੇ।
ਸ਼ੁਕਰ ਹੈ, ਹਾਲੀ ਮੈਂ ਤੈਨੂੰ ਉਦਣ ਕਹਿਣ ਡਿਆ ਹਾਂ ਵੀ ਜਾ ਕੋਈ ਕੰਮ ਕੁਮ ਸਿੱਖ ਲੈ, ਕੋਈ ਨਾ ਕੋਈ ਕਰ, ਹੈਂ?
ਤੇ ਤੁਹਾਡੇ ਕਰਕੇ ਗਈ ਆ ਮੈਂ ਉਹਦੇ ਵੱਲ, ਮੈਂ ਕੀ ਕਰਨ ਜਾਣਾ ਸੀ ਉਦਾਂ? ਤੁਹਾਡੇ ਕਰਕੇ ਗਈ ਮੈਂ ਉੱਧਰ। ਨਹੀਂ ਤੇ ਮੈਨੂੰ ਭਲਾ ਮੈਂ ਖਾ ਕੇ ਫੁਲਕੇ ਤੇ ਮੈਂ ਆਰਾਮ ਕਰਦੀ ਧੁੱਪੇ, ਮੈਨੂੰ ਕੀ ਇੱਥੇ। ਤੁਹਾਡੇ ਕਰਕੇ ਵੀ ਚੱਲ ਆਪਣੇ ਘਰ ਵਾਲੇ ਨਾਲ ਹੱਥ ਵਟਾਉਂਗੀ ਤੇ ਚੱਲ ਉਹਨੂੰ ਵੀ ਕੋਈ ਸੁੱਖ ਹੋਊਗਾ, ਹੈਂ? ਚੱਲ ਚਾਰ ਪੈਸੇ ਲਿਆਉਂਗੀ ਤੇ ਇੱਥੇ ਘਰੇ ਕੰਮ ਆਉਣੇ ਆ, ਕਿੱਥੇ ਖੜਨੇ ਆ ਮੈਂ ਜਨਾਨੀ ਨੇ, ਦੱਸ।
ਚੱਲ ਸਹੀ ਆ, ਵਧੀਆ ਕਰਨ ਲੱਗੀ, ਕੋਈ ਨਾ ਕੋਈ ਕੰਮ ਸਿੱਖ ਲੈ, ਚੰਗਾ ਵਾ, ਕੋਈ ਬੁਟੀਕ ਬਟਾਕ ਸਿੱਖ ਲੈ। ਕੀ ਕਹਿੰਦੀ ਉਹ?
ਤੁਹਾਨੂੰ ਸਮਝ ਨਹੀਂ ਲੱਗਦੀ, ਪਹਿਲੇ ਮੰਮੀ ਨੂੰ ਹੱਥਾਂ 'ਚ ਕਰੋ, ਘਰ ਮੰਮੀ ਰਿਹਾ ਕਰੂਗੀ, ਨਾਲੇ ਘਰ ਬੂਹਾ ਸਾਂਭੂਗੀ। ਮੇਰੀ ਗੱਲ ਸੁਣੋ, ਹੱਥ ਉਹਨਾਂ ਦਾ ਵੀ ਬੜਾ ਟਾਈਟ ਆ। ਜੇ ਸੀਮਾ ਦੀਦੀ ਕੁਝ ਸਿੱਖਣ ਲੱਗ ਪਈ ਜਾਂ ਕੋਈ ਕੰਮ ਕਰਨ ਲੱਗ ਪਈ ਨਾ, ਤੇ ਮੰਮੀ ਨੂੰ ਭੁੱਲ ਜਾਓ, ਮੰਮੀ ਉਹਦੇ ਹੱਥਾਂ 'ਚ ਰਹਿਣੀ ਆ, ਫਿਰ ਇੱਧਰ ਨਹੀਂ ਆਉਣੀ।
ਤੂੰ ਏਦਾਂ ਕਰ, ਜਾ ਫਿਰ ਮੇਰਾ ਫੋਨ ਲੈ ਕੇ ਆ, ਮੈਂ ਹੁਣੇ ਲਾ ਲਾਂ ਫੋਨ।
ਹੁਣੇ ਲਿਆਈ ਮੈਂ।
ਜਾ।
ਰੋਟੀ ਲੈ ਆਵਾਂ ਨਾਲ?
ਰੋਟੀ ਬਾਅਦ ਚ ਲਿਆਈਂ, ਜਾ ਫੋਨ ਲਿਆ ਪਹਿਲਾਂ, ਮੈਂ ਫੋਨ ਲਾ ਲਾਂ।